ਆਉਂਦਾ ਸੀ, ਪਰ ਤੈਨੂੰ ਮਨਜ਼ੂਰ ਨਹੀਂ ਸੀ। ਇਹ ਮੇਰੇ ਮਾਂ ਪਿਓ ਨਾਲ ਮੇਰੇ ਸੋਗ ਤੱਕ ਰਹੀ, ਫੁੱਲ ਚੁਕਾ ਕੇ ਵਾਪਸ ਨਾ ਮੁੜਦੀ, ਮੇਰੇ ਭੋਗ ਤੱਕ ਰਹੀ। ਅਖੀਰਲੀ ਗੱਲ, ਅਖੀਰਲੀ ਗੱਲ, ਅਖੀਰਲੀ ਗੱਲ ਕਿ ਮੇਰੀ ਭੋਗ ਵਾਲੀ ਫੋਟੋ ਤੇ ਨਾਂ ਭਾਵੇਂ ਪੂਰਾ ਲਿਖ ਦਿਓ। ਅਖੀਰਲੀ ਗੱਲ ਕਿ ਮੇਰੀ ਭੋਗ ਵਾਲੀ ਫੋਟੋ ਤੇ ਨਾਂ ਭਾਵੇਂ ਪੂਰਾ ਲਿਖ ਦਿਓ। ਮੇਰੀ ਬੇਨਤੀ ਹੈ ਯਾਰ, ਮੇਰੀ ਮਟੀ ਬਣਾ ਕੇ ਉਹਤੇ ਆਸ਼ਕ ਲਿਖ ਕੇ ਬਰੈਂਕ
ਅਧੂਰਾ
ਤੇਰਾ ਬਹੁਤ ਪਿਆਰ ਕੀਤਾ ਤੈਨੂੰ, ਹੁਣ ਕਹਿੰਦਾ ਇੰਤਜ਼ਾਰ ਆ ਤੇਰਾ। ਵਿਆਹ ਮੇਰਾ ਵੀ ਹੋਇਆ, ਤੂੰ ਨਾ ਪਰਤੀ ਜੇ। ਕਹਿੰਦਾ ਵਿਆਹ ਮੇਰਾ ਵੀ ਹੋ ਜਾਣਾ, ਤੂੰ ਨਾ ਪਰਤੀ ਜੇ। ਤੈਨੂੰ ਗੱਡੀਆਂ ਤੇ ਲੈ ਕੇ ਨਹੀਂ, ਮੈਨੂੰ ਲੈ ਕੇ ਜਾਣਾ ਅਰਥੀ ਤੇ। ਗੱਡੀਆਂ ਤੇ ਲੈ ਕੇ ਮੈਨੂੰ ਲੈ ਕੇ ਜਾਣਾ ਅਰਥੀ ਤੇ। ਨਾ ਤੇਰੇ ਵਿਆਹ 'ਚ ਬਾਜੇ ਵੱਜੇ ਸੀ, ਮੇਰੇ ਬੈਣ ਹੋਣਗੇ। ਤੇਰੇ ਸਹੇਲੀਆਂ ਨੇ ਜਸ਼ਨ ਮਨਾਏ ਸੀ, ਮੇਰੇ ਯਾਰ ਹੋਣਗੇ। ਤੇਰੇ ਬਾਪੂ ਨੇ ਹਿੱਕ ਤੇ ਹੰਝੂ ਸੁੱਟਣੇ, ਕਹਿੰਦਾ ਤੇਰੇ ਬਾਪੂ ਨੇ ਤੇਰੇ ਤੋਂ ਪੈਸੇ ਸੁੱਟਣੇ, ਮੇਰੇ ਬਾਪੂ ਨੇ ਹਿੱਕ ਤੇ ਹੰਝੂ ਸੁੱਟਣਾ ਯਾਰ। ਤੈਨੂੰ ਵਿਆਹੁਣ 25 ਬੰਦੇ ਆਏ ਸੀ, ਮੇਰਾ ਘਰ ਤੋਂ ਲੈ ਕੇ ਸਿਵੇ ਤੱਕ ਕਾਫਲਾ ਹੀ ਯਾਰ। ਕਹਿੰਦਾ ਤੇਰਾ ਲਹਿੰਗਾ, ਤੇਰਾ ਚੂੜਾ, ਤੇਰਾ ਗਹਿਣਾ ਹਾਸਾ ਤੇਰੀ ਐਲਬਮ 'ਚ ਜੱਚੂਗਾ, ਨਹੀਂ ਤੇਰੇ ਨਾਲ ਵਿਆਹ ਦਾ ਚਾਅ ਮੇਰੀ ਚਿਖਾ ਦੇ ਵਿੱਚ ਮੱਚੂਗਾ। ਤੇਰਾ ਦੀਪ ਮਾਲਾ ਨਾ ਰੋਸ਼ਨ ਵਿਹੜਾ, ਸੋਡੀਆਂ ਦਾ ਗੱਲਾਂ ਬਾਤਾਂ ਵੱਲੀਆਂ ਨੇ। ਮੈਂ ਤੁਹਾਡੇ ਹਰੇ ਮੈਟ ਵਿਛੇ ਹੋਣੇ, ਮੇਰੇ ਘਰ ਵਿੱਚ ਵਿਛਣੇ।